ਹੜ੍ਹਾਂ ਦੇ ਮਸਲੇ ਤੇ ਜਿਹੜਾ ਸੈਸ਼ਨ ਹੋ ਰਿਹਾ, ਉਸ ਸੈਸ਼ਨ ਦੇ ਵਿੱਚ ਅੱਜ ਮੁੱਖ ਮੰਤਰੀ ਸਾਹਿਬ ਦਾ ਵੀ ਸੰਬੋਧਨ ਹੋਇਆ। ਹਾਲਾਂਕਿ ਵਿਰੋਧੀ ਧਿਰ ਨੂੰ ਸਟੀਕ ਜਵਾਬ ਦਿੱਤਾ। Laljit Singh bhullar ਸਾਡੇ ਨਾਲ ਨੇ, ਤੁਹਾਡਾ ਵੀ ਜ਼ਿਕਰ ਹੋਇਆ, ਕਹਿੰਦੇ ਪੈਰ ਗਲ ਗਏ ਲੋਕਾਂ ਨੂੰ ਬਚਾਉਣ ਲਈ, ਹੜ੍ਹਾਂ ਨੂੰ ਰੋਕਣ ਲਈ, ਲੋਕਾਂ ਨੂੰ ਬਾਹਰ ਕੱਢਣ ਲਈ। ਅੰਦਰ ਜਿਹੜਾ ਅੱਜ ਸੰਬੋਧਨ ਹੋਇਆ, ਵਿਰੋਧੀ ਧਿਰ ਦਾ ਜਿਹੜਾ ਵਤੀਰਾ ਰਿਹਾ, ਉਸ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਵੇਖੋ, ਜਦੋਂ ਕੋਈ ਵੀ ਤਰਾਸਦੀ ਆਉਂਦੀ ਹੈ ਨਾ, ਭਾਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਅਤੇ ਭਾਵੇਂ ਭਾਰਤ ਦੀ ਪੰਜਾਬ ਤੋਂ ਬਾਹਰ ਕਿਸੇ ਵੀ ਸਟੇਟ ਦੇ ਵਿੱਚ, ਪੰਜਾਬੀ ਐਡੇ ਦਲੇਰ ਨੇ, ਉੱਥੇ ਜਾ ਕੇ ਰੋਟੀਆਂ ਦੇ ਲੰਗਰ, ਪੈਸਿਆਂ ਦੇ ਲੰਗਰ, ਕੱਪੜਿਆਂ ਦੇ, ਦਵਾਈਆਂ ਦੇ ਲੰਗਰ ਲਾ ਦਿੰਦੇ ਆ। ਅਤੇ ਜੇ ਵੇਖੋ ਸਾਡੇ ਪੰਜਾਬ 'ਤੇ ਬਿਪਤਾ ਪਈ ਆ, ਸਾਡਾ ਫਰਜ਼ ਬਣਦਾ ਵਾ ਅਸੀਂ ਲੋਕਾਂ ਦੇ ਵਿੱਚ ਰਹੀਏ, ਲੋਕਾਂ ਦੀ ਮਦਦ ਕਰੀਏ, ਜਿੰਨੇ ਜੋਗੇ ਆ ਲੋਕਾਂ ਦੀ ਜੋ ਬਾਬੇ ਨਾਨਕ ਨੇ ਡਿਊਟੀ ਲਾਈ ਅਸੀਂ ਮਦਦ ਕੀਤੀ ਅਤੇ ਸਾਡਾ ਫਰਜ਼ ਵੀ ਬਣਦਾ ਸੀ। ਬਾਕੀ ਜਿਹੜੀ ਵਿਰੋਧੀ ਧਿਰ ਦੀ ਅੱਜ ਭੂਮਿਕਾ ਰਹੀ ਹੈ ਨਾ, ਐਲ ਓ ਪੀ ਸਰਦਾਰ Partap Singh Bajwa ਜੀ ਦਾ ਫਰਜ਼ ਬਣਦਾ ਸੀ। ਇਹ ਸਗੋਂ ਆਪ ਅੱਗੇ ਲਾ ਕੇ ਕਹਿੰਦੇ ਵੀ ਜੋ ਬੀਜੇਪੀ ਨਾਲ ਲੜਾਈ ਲੜਨੀ ਆ, ਜਿੱਥੇ ਜਾ ਕੇ ਧਰਨਾ ਲਾਉਣਾ, ਜਿੱਥੇ ਜਾ ਕੇ ਡਟਣਾ, ਜਿੱਥੇ ਦਿੱਲੀ ਗੱਲ ਕਰਨੀ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਬਾਜਵਾ ਸਾਹਿਬ ਨੇ ਜਿਹੜੇ ਸੈਂਟਰ ਤੋਂ ਪੈਸੇ ਲੈਣੇ ਆ ਉਹਦੇ 'ਤੇ ਵੀ ਕਿੰਤੂ ਪਰੰਤੂ ਕੀਤਾ, ਉਹਦੇ 'ਤੇ ਵੀ ਨਾ ਪੱਖੀ ਰਵੱਈਆ ਵਿਖਾਇਆ। ਜੇ ਸੀ ਐਮ ਰਿਲੀਫ ਫੰਡ ਹੈ ਜਿਹੜਾ, ਉਹਦੇ ਵਿੱਚ ਵੀ ਕਿਹਾ ਵੀ ਕੋਈ ਪੈਸਾ ਨਾ ਦੇਵੇ। ਵੇਖੋ ਪੰਜਾਬ ਦੇ ਲੋਕ ਜਿਹੜੇ ਆ ਨਾ,
ਉੱਥੇ ਤੇ ਕਹਿ ਕੇ ਕਹਿੰਦੇ ਠੱਗੀ ਮਾਰਨ ਲਈ ਆ ਫੰਡ ਬਣਾਇਆ ਇਹਨਾਂ ਨੇ।
ਵੇਖੋ ਕਿਹੜਾ ਬੰਦਾ ਆ ਜਿਹੜਾ ਦਾਨ ਦੇ ਪੈਸਿਆਂ 'ਚੋਂ ਰੁਪਈਆ ਵੀ ਖਾਊਗਾ, ਕੋਈ ਅਫਸਰ ਜਾਂ ਕੋਈ ਲੀਡਰ ਜਿਹੜਾ ਖਾਊਗਾ ਉਹਨੂੰ ਕੋਹੜ ਨਾ ਹੋਊਗਾ। ਇਹ ਪੈਸੇ ਗਰੀਬ ਜਿਹੜੇ ਐਸੀ ਪਰਿਵਾਰ ਆ, ਮਜ਼ਦੂਰ, ਉਹਨਾਂ ਦੇ ਕੋਠੇ ਪਾਉਣ ਲਈ ਜਾਣੇ ਆ। ਇਹ ਪੈਸੇ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਲਈ, ਉਹਨਾਂ ਦੀਆਂ ਜ਼ਮੀਨਾਂ 'ਚ ਕਣਕ ਬੀਜਣ ਲਈ ਜਾਣੇ ਆ। ਜਿਹੜੇ ਲੋਕ ਘਰੋਂ ਬੇਘਰ ਹੋ ਗਏ ਆ ਉਹਨਾਂ ਨੂੰ ਵਸਾਉਣ ਲਈ ਜਾਣੇ ਆ। ਕਿਹੜਾ ਬੰਦਾ ਇਹ 'ਚੋਂ ਰੁਪਈਆ ਵੀ ਖਾ ਲੂਗਾ? ਇੱਕ ਇੱਕ ਰੁਪਈਆ ਟਿਕਾਣੇ ਲੱਗਣਾ ਵਾ। ਇਹ ਤਾਂ ਸਿਰਫ ਇਹੋ ਆ ਵੀ ਅਸੀਂ ਵਿਰੋਧੀ ਆ, ਅਸੀਂ ਵਿਰੋਧ ਕਰਨਾ, ਇਵੇਂ ਨਹੀਂ ਕਰਨਾ ਚਾਹੀਦਾ, ਸਗੋਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਣਾ ਚਾਹੀਦਾ। ਪੰਜਾਬ ਦੇ ਲੋਕਾਂ ਇਹਨਾਂ ਨੂੰ ਵੋਟਾਂ ਪਾਈਆਂ। ਬਾਜਵਾ ਸਾਹਿਬ ਦੇ ਹਲਕੇ 'ਚ ਵੀ ਹੜ੍ਹ ਆਏ ਆ, ਇਹਨਾਂ ਦੇ ਹਲਕੇ ਦੇ ਪਿੰਡ ਵੀ ਜਿਹੜੇ ਆ ਉਹ ਹੜ੍ਹ ਦੀ ਮਾਰ ਦੇ ਹੇਠ ਆਏ ਆ। ਅਤੇ ਵੇਖੋ ਆਪਾਂ ਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ ਆ, ਸਾਨੂੰ ਇਹ ਨਹੀਂ ਵੀ ਅਸੀਂ ਵਿਰੋਧੀ ਹਾਂ ਅਤੇ ਅਸੀਂ ਵਿਰੋਧ 'ਚ ਹੀ ਗੱਲ ਕਰਨੀ ਆ। ਜਿੰਨੇ ਹੜ੍ਹ ਐਰਕਾਂ ਆਏ ਆ ਨਾ, ਅਸੀਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਇੰਨਾ ਪਾਣੀ ਨਾ ਕਦੀ ਆਇਆ ਵੇਖਿਆ, ਨਾ ਕਦੀ ਸੁਣਿਆ। ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀ, ਉਹ ਵੀ ਤਿੰਨ ਚਾਰ ਦਿਨ ਪਾਣੀ ਚੱਲਿਆ ਸੀ। ਐਰਕਾਂ ਲਗਾਤਾਰ ਤੀਹ ਪੈਂਤੀ ਦਿਨ ਪਾਣੀ ਚੱਲਿਆ। ਲੋਕਾਂ ਦੀਆਂ ਜ਼ਮੀਨਾਂ, ਮੈਂ ਆਪਦੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ ਦੇ ਪਿੰਡ ਵੀਹ ਪੱਚੀ ਅਫੈਕਟਡ ਹੋਏ ਆ, ਜਿਹਦੇ ਚੋਂ ਕਿੜੀਆਂ, ਮਰੜ, ਹਰੀਕੇ ਅਤੇ ਪਾਰਲੇ ਜੱਲੋਕੇ ਪਿੰਡ, ਜਿਨ੍ਹਾਂ 'ਚ ਬਹੁਤਾ ਜ਼ਿਆਦਾ ਨੁਕਸਾਨ ਹੋਇਆ। ਜਿਹਦੇ 'ਚ ਲੋਕਾਂ ਕੋਲ ਕਿਸੇ ਕੋਲ ਤਿੰਨ ਕਿੱਲੇ ਜ਼ਮੀਨ ਆ, ਕਿਸੇ ਕੋਲ ਦੋ ਕਿੱਲੇ ਜ਼ਮੀਨ ਆ, ਕਿਸੇ ਕੋਲ ਚਾਰ ਕਿੱਲੇ ਜ਼ਮੀਨ ਆ। ਉਹਦੇ 'ਚ ਇਕੱਲੇ ਕਿੜੀਆਂ ਪਿੰਡ ਦੀ ਪੰਜਾਹ ਕਿੱਲੇ ਰੁੜ ਗਈ ਆ ਜ਼ਮੀਨ, ਪਾਰਲੇ ਜੱਲੋਕੇ ਦੀ ਪੰਜਾਹ ਸੱਠ ਕਿੱਲੇ ਜ਼ਮੀਨ ਨੂੰ ਢਾਹ ਲੱਗ ਗਈ ਆ। ਇਸੇ ਤਰ੍ਹਾਂ ਮਰੜ ਪਿੰਡ ਦੇ ਬਿਲਕੁਲ ਨਾਲ ਢਾਹ ਲੱਗ ਕੇ ਜਿੱਥੇ ਆਬਾਦੀ ਉਹਦੇ ਨਾਲ ਬਿਲਕੁਲ ਸੌ ਫੁੱਟ ਥਾਂ ਰਹਿ ਗਈ ਆ, ਆਬਾਦੀ ਦੇ ਨਾਲ ਦਰਿਆ ਆ ਗਿਆ ਅਤੇ ਦਰਿਆ ਨੇ ਜ਼ਮੀਨ ਕਿੰਨੀ ਕਿੰਨੀ ਪੁੱਟ ਲਈ ਆ।
ਪੈਂਤੀ ਪੈਂਤੀ ਫੁੱਟ ਉਚਾਈ ਸੀ ਦਰਿਆ ਵਾਲੀ ਜ਼ਮੀਨ ਨਾਲੋਂ ਜਿਹੜੀ ਲੋਕਾਂ ਦੀ ਜ਼ਮੀਨ ਸੀ, ਪੈਂਤੀ ਫੁੱਟ ਉਹ ਢਾਹ ਕੇ ਹੁਣ ਵੀਹ ਵੀਹ ਫੁੱਟ ਡੂੰਘਾ ਪਾਣੀ ਚੱਲਣ ਦਿਆ ਉੱਥੇ, ਯਾਨੀ ਕਿ ਦਰਿਆ ਨੇ ਉੱਥੇ ਆਪਦਾ ਘਰ ਬਣਾ ਲਿਆ। ਜਿੰਨੀ ਜ਼ਮੀਨ 'ਚੋਂ ਮਿੱਟੀ ਰੁੜ ਗਈ, ਇੰਨੀ ਮਿੱਟੀ ਕੋਈ ਪਾ ਹੀ ਨਹੀਂ ਸਕਦਾ। ਜੇ ਪਾਊ ਵੀ ਤੇ ਦਰਿਆ ਨੇ ਫੇਰ ਢਾਹ ਲੈਣੀ ਆ, ਕਿਉਂਕਿ ਜੇ ਪੱਕੀ ਮਿੱਟੀ ਢਾਹ ਲਈ ਤੇ ਕੱਚੀ ਮਿੱਟੀ ਕਿੱਥੋਂ ਅੜਨੀ ਆ?
ਯਾਨੀ ਦਰਿਆ ਦੇ ਰਸਤੇ ਬਦਲ ਗਏ।
ਬਿਲਕੁਲ, ਦਰਿਆ ਨੇ ਢਾਹ ਲਾ ਕੇ ਲੋਕਾਂ ਦੀ ਜ਼ਮੀਨ 'ਚ ਆਪਦਾ ਘਰ ਬਣਾ ਲਿਆ। ਉਹਦੇ 'ਚ ਹੁਣ ਸਿਰਫ ਉਹ ਕਾਗਜ਼ਾਂ 'ਚ ਜ਼ਮੀਨ ਰਹਿਣੀ ਆ, ਨਾ ਉੱਥੇ ਕੋਈ ਕਣਕ ਬੀਜੀ ਜਾਣੀ ਆ ਅਤੇ ਨਾ ਕੋਈ ਝੋਨਾ ਲੱਗਣਾ। ਉਹ ਸਾਰੀ ਉਮਰ ਭਰ ਲਈ, ਜ਼ਿੰਦਗੀ ਭਰ ਲਈ ਉਹ ਜ਼ਮੀਨ ਦਰਿਆ ਕੋਲ ਚਲ ਗਈ।
ਉਹਨਾਂ ਲੋਕਾਂ ਨੂੰ ਫਿਰ ਰਿਲੀਫ ਕਿੱਦਾਂ ਮਿਲੇਗਾ? ਕਿਉਂਕਿ ਸਰਕਾਰ ਤੇ ਕਹਿ ਰਹੀ ਹੈ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਦੇਵਾਂਗੇ, ਜਿਨ੍ਹਾਂ ਦੀ ਜ਼ਮੀਨ ਹੀ ਨਹੀਂ ਰਹੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਪੁਨਰਵਾਸ ਕਿਸ ਤਰ੍ਹਾਂ ਕੀਤਾ ਜਾਊਗਾ?
ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ। ਮੈਂ ਇਹੋ ਤੇ ਗੱਲ ਕਰਦਾ ਪਿਆ ਵੀ ਬਾਜਵਾ ਸਾਹਿਬ ਨੂੰ ਤੇ ਸਗੋਂ ਨਾਲ ਡਟ ਕੇ ਨਾਅਰਾ ਮਾਰਨਾ ਚਾਹੀਦਾ ਵੀ ਵੀਹ ਹਜ਼ਾਰ ਕਰੋੜ ਨਹੀਂ, ਘੱਟੋ ਘੱਟ ਲੱਖ ਕਰੋੜ ਰੁਪਈਆ ਲੈ ਕੇ ਆਈਏ ਆਪਾਂ ਉੱਥੋਂ ਬੀਜੇਪੀ ਤੋਂ, ਕੇਂਦਰ ਤੋਂ। ਉਹ ਦੇਣਾ ਨਾ ਦੇਣਾ ਕੇਂਦਰ ਦੇ ਵੱਸ ਆ, ਪਰ ਸਾਨੂੰ ਤਾਂ ਰੌਲਾ ਪਾਉਣਾ ਚਾਹੀਦਾ ਨਾ ਆਪਦੇ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਜਿਨ੍ਹਾਂ ਦੀ ਹੁਣ ਜ਼ਮੀਨ ਢਹਿ ਗਈ ਆ, ਕਿੱਲਾ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦਾ, ਉਹਨਾਂ ਦੀ ਤੇ ਜ਼ਮੀਨ ਖਤਮ ਹੋ ਗਈ। ਮੰਨ ਲਓ ਵੀ ਜੇ ਕਿਸੇ ਕੋਲ ਦੋ ਕਿੱਲੇ ਜ਼ਮੀਨ ਆ, ਉਹਦੀ ਤਾਂ ਅੱਸੀ ਲੱਖ ਦੀ ਜ਼ਮੀਨ ਬਰਬਾਦ ਹੋ ਗਈ ਨਾ, ਖਤਮ ਹੋ ਗਈ, ਉਹਦਾ ਚਾਲੀ ਹਜ਼ਾਰ ਨਾਲ ਨਹੀਂ ਸਰਨਾ। ਉਹਨੂੰ ਤਾਂ ਚਾਹੀਦਾ ਵਾ ਵੀ ਜਾਂ ਤਾਂ ਕਿਤੇ ਕੇਂਦਰ ਗੌਰਮੈਂਟ ਕਿਤੇ ਜਿਵੇਂ ਪ੍ਰੋਵੀਜ਼ਨਲ ਗੌਰਮੈਂਟ ਦੀਆਂ, ਸੈਂਟਰ ਗੌਰਮੈਂਟ ਦੀਆਂ ਪੰਜਾਬ 'ਚ ਜ਼ਮੀਨਾਂ, ਉਹਨਾਂ ਜ਼ਮੀਨਾਂ 'ਚੋਂ ਅਲਾਟਮੈਂਟ ਕਰਦੇ। ਜੇ ਕਿਸੇ ਦੇ ਦੋ ਕਿੱਲੇ, ਉਹਨੂੰ ਕਿੱਲਾ ਦੇ ਦੇ ਵੀ ਕਿਤੇ ਨਾ ਕਿਤੇ ਉਹ ਵਿਚਾਰਾ ਰੋਟੀ ਖਾਣ ਜੋਗਾ ਤਾਂ ਰਹਿ ਜੇ। ਨਹੀਂ ਤੇ ਕੋਈ ਨਾ ਕੋਈ ਉਹਨਾਂ ਨੂੰ ਵੱਡਾ ਫੰਡ ਫੰਡ ਦੇਣ, ਉਹ ਆਪਦੀਆਂ ਜ਼ਮੀਨਾਂ ਖਰੀਦ ਸਕਣ। ਅਤੇ ਇੱਥੇ ਸਾਡੇ ਜਿਹੜੇ ਸਾਥੀ ਓਪੋਜੀਸ਼ਨ ਦੇ ਐਲ ਓ ਪੀ ਸਾਹਿਬ ਨੇ, ਉਹ ਕਹਿੰਦੇ ਪਏ ਆ ਵੀ ਨਾ ਸੀ ਐਮ ਰਿਲੀਫ ਫੰਡ 'ਚ ਕੋਈ ਪੈਸਾ ਦੇਵੇ, ਨਾ ਕੇਂਦਰ ਤੋਂ ਪੈਸਿਆਂ ਦੀ ਲੋੜ ਆ, ਅਜੇ ਬਾਰਾਂ ਹਜ਼ਾਰ ਕਰੋੜ ਪਹਿਲਾਂ ਪਿਆ, ਉਹ ਨਹੀਂ ਵਰਤਿਆ। ਇਵੇਂ ਨਹੀਂ ਕਰਨਾ ਚਾਹੀਦਾ, ਜਿਨ੍ਹਾਂ ਲੋਕਾਂ ਵੋਟਾਂ ਪਾਈਆਂ ਉਹਨਾਂ ਦੇ ਹੱਕ ਦੀ ਗੱਲ ਕਰਨੀ ਚਾਹੀਦੀ।
ਸਿਆਸਤ ਹੋ ਰਹੀ ਹੈ।
ਅਤੇ ਸਿਆਸਤ ਹੀ ਕੀਤੀ ਆ। ਬਾਕੀ ਦੂਜੇ ਕਾਂਗਰਸ ਦੇ ਜਿਹੜੇ ਮੈਂਬਰ ਆ, ਉਹਨਾਂ ਤੇ ਸਾਰਿਆਂ ਕਿਹਾ ਵੀ ਸੈਂਟਰ ਨੂੰ ਪੈਸੇ ਦੇਣੇ ਚਾਹੀਦੇ ਆ ਅਤੇ ਨੁਕਸਾਨ ਹੋਇਆ ਪੰਜਾਬ ਦਾ। ਬਾਜਵਾ ਸਾਹਿਬ ਕਹਿ ਇਕੱਲੇ ਹੀ ਕਹਿੰਦੇ ਆ ਵੀ ਪੈਸੇ ਪਏ ਆ ਬਾਰਾਂ ਹਜ਼ਾਰ ਕਰੋੜ, ਉਹ ਵਰਤਿਆ ਨਹੀਂ ਅਜੇ ਪੰਜਾਬ ਸਰਕਾਰ ਨੇ, ਪਹਿਲਾਂ ਉਹ ਵਰਤ ਲੈਣ। ਵੀ ਜੋ ਬੀਜੇਪੀ ਬੋਲਦੀ ਆ ਉਹਨੂੰ ਡਿਫੈਂਡ ਕਰਦੇ ਆ ਬਾਜਵਾ ਸਾਹਿਬ।
ਬਿਲਕੁਲ, ਦੇਖੋ ਵੱਡਾ ਐਲੀਗੇਸ਼ਨ ਇਹਨਾਂ ਨੇ ਵੀ ਲਾਇਆ, ਲੇਕਿਨ ਜਿਸ ਢੰਗ ਦੇ ਨਾਲ ਫੰਡਾਂ ਦੀ ਗੱਲ ਹੋ ਰਹੀ ਹੈ, ਸੈਸ਼ਨ ਦੀ ਕਾਰਵਾਈ ਅੱਜ ਦੀ ਮੁਕੰਮਲ ਹੋ ਚੁੱਕੀ ਹੈ। ਮੁੜ ਤੋਂ ਸੋਮਵਾਰ ਨੂੰ ਦੁਬਾਰਾ ਸੈਸ਼ਨ ਹੋਏਗਾ। ਵੇਖਣ ਵਾਲੀ ਗੱਲ ਰਹੇਗੀ ਕਿ ਉਸ ਦਿਨ ਵਿਰੋਧੀ ਧਿਰ ਔਰ ਸੱਤਾ ਧਿਰ ਕਿਸ ਰੁਖ ਨੂੰ ਲੈ ਕੇ ਸੈਸ਼ਨ ਦੇ ਵਿੱਚ ਐਂਟਰੀ ਕਰਦੇ ਨੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ। ਹੜ੍ਹਾਂ ਦੇ ਮਸਲੇ ਤੇ ਜਿਹੜਾ ਸੈਸ਼ਨ ਹੋ ਰਿਹਾ, ਉਸ ਸੈਸ਼ਨ ਦੇ ਵਿੱਚ ਅੱਜ ਮੁੱਖ ਮੰਤਰੀ ਸਾਹਿਬ ਦਾ ਵੀ ਸੰਬੋਧਨ ਹੋਇਆ। ਹਾਲਾਂਕਿ ਵਿਰੋਧੀ ਧਿਰ ਨੂੰ ਸਟੀਕ ਜਵਾਬ ਦਿੱਤਾ। Laljit Singh bhullar ਸਾਡੇ ਨਾਲ ਨੇ, ਤੁਹਾਡਾ ਵੀ ਜ਼ਿਕਰ ਹੋਇਆ, ਕਹਿੰਦੇ ਪੈਰ ਗਲ ਗਏ ਲੋਕਾਂ ਨੂੰ ਬਚਾਉਣ ਲਈ, ਹੜ੍ਹਾਂ ਨੂੰ ਰੋਕਣ ਲਈ, ਲੋਕਾਂ ਨੂੰ ਬਾਹਰ ਕੱਢਣ ਲਈ। ਅੰਦਰ ਜਿਹੜਾ ਅੱਜ ਸੰਬੋਧਨ ਹੋਇਆ, ਵਿਰੋਧੀ ਧਿਰ ਦਾ ਜਿਹੜਾ ਵਤੀਰਾ ਰਿਹਾ, ਉਸ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਵੇਖੋ, ਜਦੋਂ ਕੋਈ ਵੀ ਤਰਾਸਦੀ ਆਉਂਦੀ ਹੈ ਨਾ, ਭਾਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਅਤੇ ਭਾਵੇਂ ਭਾਰਤ ਦੀ ਪੰਜਾਬ ਤੋਂ ਬਾਹਰ ਕਿਸੇ ਵੀ ਸਟੇਟ ਦੇ ਵਿੱਚ, ਪੰਜਾਬੀ ਐਡੇ ਦਲੇਰ ਨੇ, ਉੱਥੇ ਜਾ ਕੇ ਰੋਟੀਆਂ ਦੇ ਲੰਗਰ, ਪੈਸਿਆਂ ਦੇ ਲੰਗਰ, ਕੱਪੜਿਆਂ ਦੇ, ਦਵਾਈਆਂ ਦੇ ਲੰਗਰ ਲਾ ਦਿੰਦੇ ਆ। ਅਤੇ ਜੇ ਵੇਖੋ ਸਾਡੇ ਪੰਜਾਬ 'ਤੇ ਬਿਪਤਾ ਪਈ ਆ, ਸਾਡਾ ਫਰਜ਼ ਬਣਦਾ ਵਾ ਅਸੀਂ ਲੋਕਾਂ ਦੇ ਵਿੱਚ ਰਹੀਏ, ਲੋਕਾਂ ਦੀ ਮਦਦ ਕਰੀਏ, ਜਿੰਨੇ ਜੋਗੇ ਆ ਲੋਕਾਂ ਦੀ ਜੋ ਬਾਬੇ ਨਾਨਕ ਨੇ ਡਿਊਟੀ ਲਾਈ ਅਸੀਂ ਮਦਦ ਕੀਤੀ ਅਤੇ ਸਾਡਾ ਫਰਜ਼ ਵੀ ਬਣਦਾ ਸੀ। ਬਾਕੀ ਜਿਹੜੀ ਵਿਰੋਧੀ ਧਿਰ ਦੀ ਅੱਜ ਭੂਮਿਕਾ ਰਹੀ ਹੈ ਨਾ, ਐਲ ਓ ਪੀ ਸਰਦਾਰ Partap Singh Bajwa ਜੀ ਦਾ ਫਰਜ਼ ਬਣਦਾ ਸੀ। ਇਹ ਸਗੋਂ ਆਪ ਅੱਗੇ ਲਾ ਕੇ ਕਹਿੰਦੇ ਵੀ ਜੋ ਬੀਜੇਪੀ ਨਾਲ ਲੜਾਈ ਲੜਨੀ ਆ, ਜਿੱਥੇ ਜਾ ਕੇ ਧਰਨਾ ਲਾਉਣਾ, ਜਿੱਥੇ ਜਾ ਕੇ ਡਟਣਾ, ਜਿੱਥੇ ਦਿੱਲੀ ਗੱਲ ਕਰਨੀ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਬਾਜਵਾ ਸਾਹਿਬ ਨੇ ਜਿਹੜੇ ਸੈਂਟਰ ਤੋਂ ਪੈਸੇ ਲੈਣੇ ਆ ਉਹਦੇ 'ਤੇ ਵੀ ਕਿੰਤੂ ਪਰੰਤੂ ਕੀਤਾ, ਉਹਦੇ 'ਤੇ ਵੀ ਨਾ ਪੱਖੀ ਰਵੱਈਆ ਵਿਖਾਇਆ। ਜੇ ਸੀ ਐਮ ਰਿਲੀਫ ਫੰਡ ਹੈ ਜਿਹੜਾ, ਉਹਦੇ ਵਿੱਚ ਵੀ ਕਿਹਾ ਵੀ ਕੋਈ ਪੈਸਾ ਨਾ ਦੇਵੇ। ਵੇਖੋ ਪੰਜਾਬ ਦੇ ਲੋਕ ਜਿਹੜੇ ਆ ਨਾ,
ਉੱਥੇ ਤੇ ਕਹਿ ਕੇ ਕਹਿੰਦੇ ਠੱਗੀ ਮਾਰਨ ਲਈ ਆ ਫੰਡ ਬਣਾਇਆ ਇਹਨਾਂ ਨੇ,
ਵੇਖੋ ਕਿਹੜਾ ਬੰਦਾ ਆ ਜਿਹੜਾ ਦਾਨ ਦੇ ਪੈਸਿਆਂ 'ਚੋਂ ਰੁਪਈਆ ਵੀ ਖਾਊਗਾ, ਕੋਈ ਅਫਸਰ ਜਾਂ ਕੋਈ ਲੀਡਰ ਜਿਹੜਾ ਖਾਊਗਾ ਉਹਨੂੰ ਕੋੜ ਨਾ ਹੋਊਗਾ। ਇਹ ਪੈਸੇ ਗਰੀਬ ਜਿਹੜੇ ਐਸੀ ਪਰਿਵਾਰ ਆ, ਮਜ਼ਦੂਰ, ਉਹਨਾਂ ਦੇ ਕੋਠੇ ਪਾਉਣ ਲਈ ਜਾਣੇ ਆ। ਇਹ ਪੈਸੇ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਲਈ, ਉਹਨਾਂ ਦੀਆਂ ਜ਼ਮੀਨਾਂ 'ਚ ਕਣਕ ਬੀਜਣ ਲਈ ਜਾਣੇ ਆ। ਜਿਹੜੇ ਲੋਕ ਘਰੋਂ ਬੇਘਰ ਹੋ ਗਏ ਆ ਉਹਨਾਂ ਨੂੰ ਵਸਾਉਣ ਲਈ ਜਾਣੇ ਆ। ਕਿਹੜਾ ਬੰਦਾ ਇਹ 'ਚੋਂ ਰੁਪਈਆ ਵੀ ਖਾ ਲੂਗਾ? ਇੱਕ ਇੱਕ ਰੁਪਈਆ ਟਿਕਾਣੇ ਲੱਗਣਾ ਵਾ। ਇਹ ਤਾਂ ਸਿਰਫ ਇਹੋ ਆ ਵੀ ਅਸੀਂ ਵਿਰੋਧੀ ਆ, ਅਸੀਂ ਵਿਰੋਧ ਕਰਨਾ, ਇਵੇਂ ਨਹੀਂ ਕਰਨਾ ਚਾਹੀਦਾ, ਸਗੋਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਣਾ ਚਾਹੀਦਾ। ਪੰਜਾਬ ਦੇ ਲੋਕਾਂ ਇਹਨਾਂ ਨੂੰ ਵੋਟਾਂ ਪਾਈਆਂ। ਬਾਜਵਾ ਸਾਹਿਬ ਦੇ ਹਲਕੇ 'ਚ ਵੀ ਹੜ੍ਹ ਆਏ ਆ, ਇਹਨਾਂ ਦੇ ਹਲਕੇ ਦੇ ਪਿੰਡ ਵੀ ਜਿਹੜੇ ਆ ਉਹ ਹੜ੍ਹ ਦੀ ਮਾਰ ਦੇ ਹੇਠ ਆਏ ਆ। ਅਤੇ ਵੇਖੋ ਆਪਾਂ ਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ ਆ, ਸਾਨੂੰ ਇਹ ਨਹੀਂ ਵੀ ਅਸੀਂ ਵਿਰੋਧੀ ਹਾਂ ਅਤੇ ਅਸੀਂ ਵਿਰੋਧ 'ਚ ਹੀ ਗੱਲ ਕਰਨੀ ਆ। ਜਿੰਨੇ ਹੜ੍ਹ ਐਰਕਾਂ ਆਏ ਆ ਨਾ, ਅਸੀਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਇੰਨਾ ਪਾਣੀ ਨਾ ਕਦੀ ਆਇਆ ਵੇਖਿਆ, ਨਾ ਕਦੀ ਸੁਣਿਆ। ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀ, ਉਹ ਵੀ ਤਿੰਨ ਚਾਰ ਦਿਨ ਪਾਣੀ ਚੱਲਿਆ ਸੀ। ਐਰਕਾਂ ਲਗਾਤਾਰ ਤੀਹ ਪੈਂਤੀ ਦਿਨ ਪਾਣੀ ਚੱਲਿਆ। ਲੋਕਾਂ ਦੀਆਂ ਜ਼ਮੀਨਾਂ, ਮੈਂ ਆਪਦੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ ਦੇ ਪਿੰਡ ਵੀਹ ਪੱਚੀ ਅਫੈਕਟਡ ਹੋਏ ਆ, ਜਿਹਦੇ ਚੋਂ ਕਿੜੀਆਂ, ਮਰੜ, ਹਰੀਕੇ ਅਤੇ ਪਾਰਲੇ ਜੱਲੋਕੇ ਪਿੰਡ ਜਿਨ੍ਹਾਂ 'ਚ ਬਹੁਤਾ ਜ਼ਿਆਦਾ ਨੁਕਸਾਨ ਹੋਇਆ। ਜਿਹਦੇ 'ਚ ਲੋਕਾਂ ਕੋਲ ਕਿਸੇ ਕੋਲ ਤਿੰਨ ਕਿੱਲੇ ਜ਼ਮੀਨ ਆ, ਕਿਸੇ ਕੋਲ ਦੋ ਕਿੱਲੇ ਜ਼ਮੀਨ ਆ, ਕਿਸੇ ਕੋਲ ਚਾਰ ਕਿੱਲੇ ਜ਼ਮੀਨ ਆ। ਉਹਦੇ 'ਚ ਇਕੱਲੇ ਕਿੜੀਆਂ ਪਿੰਡ ਦੀ ਪੰਜਾਹ ਕਿੱਲੇ ਰੁੜ ਗਈ ਆ ਜ਼ਮੀਨ, ਪਾਰਲੇ ਜੱਲੋਕੇ ਦੀ ਪੰਜਾਹ ਸੱਠ ਕਿੱਲੇ ਜ਼ਮੀਨ ਨੂੰ ਢਾਹ ਲੱਗ ਗਈ ਆ। ਇਸੇ ਤਰ੍ਹਾਂ ਮਰੜ ਪਿੰਡ ਦੇ ਬਿਲਕੁਲ ਨਾਲ ਢਾਹ ਲੱਗ ਕੇ ਜਿੱਥੇ ਆਬਾਦੀ ਉਹਦੇ ਨਾਲ ਬਿਲਕੁਲ ਸੌ ਫੁੱਟ ਥਾਂ ਰਹਿ ਗਈ ਆ, ਆਬਾਦੀ ਦੇ ਨਾਲ ਦਰਿਆ ਆ ਗਿਆ ਅਤੇ ਦਰਿਆ ਨੇ ਜ਼ਮੀਨ ਕਿੰਨੀ ਕਿੰਨੀ ਪੁੱਟ ਲਈ ਆ। ਪੈਂਤੀ ਪੈਂਤੀ ਫੁੱਟ ਉਚਾਈ ਸੀ ਦਰਿਆ ਵਾਲੀ ਜ਼ਮੀਨ ਨਾਲੋਂ ਜਿਹੜੀ ਲੋਕਾਂ ਦੀ ਜ਼ਮੀਨ ਸੀ, ਪੈਂਤੀ ਫੁੱਟ ਉਹ ਢਾਹ ਕੇ ਹੁਣ ਵੀਹ ਵੀਹ ਫੁੱਟ ਡੂੰਘਾ ਪਾਣੀ ਚੱਲਣ ਦਿਆ ਉੱਥੇ, ਯਾਨੀ ਕਿ ਦਰਿਆ ਨੇ ਉੱਥੇ ਆਪਦਾ ਘਰ ਬਣਾ ਲਿਆ। ਜਿੰਨੀ ਜ਼ਮੀਨ 'ਚੋਂ ਮਿੱਟੀ ਰੁੜ ਗਈ, ਇੰਨੀ ਮਿੱਟੀ ਕੋਈ ਪਾ ਹੀ ਨਹੀਂ ਸਕਦਾ। ਜੇ ਪਾਊ ਵੀ ਤਾਂ ਦਰਿਆ ਨੇ ਫੇਰ ਢਾਹ ਲੈਣੀ ਆ, ਕਿਉਂਕਿ ਜੇ ਪੱਕੀ ਮਿੱਟੀ ਢਾਹ ਲਈ ਤਾਂ ਕੱਚੀ ਮਿੱਟੀ ਕਿੱਥੋਂ ਅੜਨੀ ਆ।
ਯਾਨੀ ਦਰਿਆ ਦੇ ਰਸਤੇ ਬਦਲ ਗਏ।
ਬਿਲਕੁਲ ਦਰਿਆ ਨੇ ਢਾਹ ਲਾ ਕੇ ਲੋਕਾਂ ਦੀ ਜ਼ਮੀਨ 'ਚ ਆਪਦਾ ਘਰ ਬਣਾ ਲਿਆ। ਉਹਦੇ 'ਚ ਹੁਣ ਸਿਰਫ ਉਹ ਕਾਗਜ਼ਾਂ 'ਚ ਜ਼ਮੀਨ ਰਹਿਣੀ ਆ, ਨਾ ਉੱਥੇ ਕੋਈ ਕਣਕ ਬੀਜੀ ਜਾਣੀ ਆ ਅਤੇ ਨਾ ਕੋਈ ਝੋਨਾ ਲੱਗਣਾ। ਉਹ ਸਾਰੀ ਉਮਰ ਭਰ ਲਈ, ਜ਼ਿੰਦਗੀ ਭਰ ਲਈ ਉਹ ਜ਼ਮੀਨ ਦਰਿਆ ਕੋਲ ਚਲ ਗਈ।
ਉਹਨਾਂ ਲੋਕਾਂ ਨੂੰ ਫਿਰ ਰਿਲੀਫ ਕਿੱਦਾਂ ਮਿਲੇਗਾ?
ਕਿਉਂਕਿ ਸਰਕਾਰ ਤੇ ਕਹਿ ਰਹੀ ਹੈ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਦੇਵਾਂਗੇ, ਜਿਨ੍ਹਾਂ ਦੀ ਜ਼ਮੀਨ ਹੀ ਨਹੀਂ ਰਹੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਪੁਨਰਵਾਸ ਕਿਸ ਤਰ੍ਹਾਂ ਕੀਤਾ ਜਾਊਗਾ?
ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ। ਮੈਂ ਇਹੋ ਤੇ ਗੱਲ ਕਰਦਾ ਪਿਆ ਵੀ ਬਾਜਵਾ ਸਾਹਿਬ ਨੂੰ ਤੇ ਸਗੋਂ ਨਾਲ ਡਟ ਕੇ ਨਾਅਰਾ ਮਾਰਨਾ ਚਾਹੀਦਾ ਵੀ ਵੀਹ ਹਜ਼ਾਰ ਕਰੋੜ ਨਹੀਂ, ਘੱਟੋ ਘੱਟ ਲੱਖ ਕਰੋੜ ਰੁਪਈਆ ਲੈ ਕੇ ਆਈਏ ਆਪਾਂ ਉੱਥੋਂ ਬੀਜੇਪੀ ਤੋਂ, ਕੇਂਦਰ ਤੋਂ। ਉਹ ਦੇਣਾ ਨਾ ਦੇਣਾ ਕੇਂਦਰ ਦੇ ਵੱਸ ਆ, ਪਰ ਸਾਨੂੰ ਤਾਂ ਰੌਲਾ ਪਾਉਣਾ ਚਾਹੀਦਾ ਨਾ ਆਪਦੇ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਜਿਨ੍ਹਾਂ ਦੀ ਹੁਣ ਜ਼ਮੀਨ ਢਹਿ ਗਈ ਆ, ਕਿੱਲਾ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦਾ, ਉਹਨਾਂ ਦੀ ਤੇ ਜ਼ਮੀਨ ਖਤਮ ਹੋ ਗਈ। ਮੰਨ ਲਓ ਵੀ ਜੇ ਕਿਸੇ ਕੋਲ ਦੋ ਕਿੱਲੇ ਜ਼ਮੀਨ ਆ, ਉਹਦੀ ਤਾਂ ਅੱਸੀ ਲੱਖ ਦੀ ਜ਼ਮੀਨ ਬਰਬਾਦ ਹੋ ਗਈ ਨਾ, ਖਤਮ ਹੋ ਗਈ, ਉਹਦਾ ਚਾਲੀ ਹਜ਼ਾਰ ਨਾਲ ਨਹੀਂ ਸਰਨਾ। ਉਹਨੂੰ ਤੇ ਚਾਹੀਦਾ ਵਾ ਵੀ ਜਾਂ ਤੇ ਕਿਤੇ ਕੇਂਦਰ ਗੌਰਮੈਂਟ ਕਿਤੇ ਜਿਵੇਂ ਪ੍ਰੋਵੀਜ਼ਨਲ ਗੌਰਮੈਂਟ ਦੀਆਂ, ਸੈਂਟਰ ਗੌਰਮੈਂਟ ਦੀਆਂ ਪੰਜਾਬ 'ਚ ਜ਼ਮੀਨਾਂ, ਉਹਨਾਂ ਜ਼ਮੀਨਾਂ 'ਚੋਂ ਅਲਾਟਮੈਂਟ ਕਰਦੇ। ਜੇ ਕਿਸੇ ਦੇ ਦੋ ਕਿੱਲੇ, ਉਹਨੂੰ ਕਿੱਲਾ ਦੇ ਦੇ ਵੀ ਕਿਤੇ ਨਾ ਕਿਤੇ ਉਹ ਵਿਚਾਰਾ ਰੋਟੀ ਖਾਣ ਜੋਗਾ ਤੇ ਰਹਿ ਜੇ। ਨਹੀਂ ਤੇ ਕੋਈ ਨਾ ਕੋਈ ਉਹਨਾਂ ਨੂੰ ਵੱਡਾ ਫੰਡ ਫੰਡ ਦੇਣ, ਉਹ ਆਪਦੀਆਂ ਜ਼ਮੀਨਾਂ ਖਰੀਦ ਸਕਣ। ਅਤੇ ਇੱਥੇ ਸਾਡੇ ਜਿਹੜੇ ਸਾਥੀ ਓਪੋਜੀਸ਼ਨ ਦੇ ਐਲ ਓ ਪੀ ਸਾਹਿਬ ਨੇ, ਉਹ ਕਹਿੰਦੇ ਪਏ ਆ ਵੀ ਨਾ ਸੀ ਐਮ ਰਿਲੀਫ ਫੰਡ 'ਚ ਕੋਈ ਪੈਸਾ ਦੇਵੇ, ਨਾ ਕੇਂਦਰ ਤੋਂ ਪੈਸਿਆਂ ਦੀ ਲੋੜ ਆ, ਅਜੇ ਬਾਰਾਂ ਹਜ਼ਾਰ ਕਰੋੜ ਪਹਿਲਾਂ ਪਿਆ, ਉਹ ਨਹੀਂ ਵਰਤਿਆ। ਇਵੇਂ ਨਹੀਂ ਕਰਨਾ ਚਾਹੀਦਾ, ਜਿਨ੍ਹਾਂ ਲੋਕਾਂ ਵੋਟਾਂ ਪਾਈਆਂ ਉਹਨਾਂ ਦੇ ਹੱਕ ਦੀ ਗੱਲ ਕਰਨੀ ਚਾਹੀਦੀ।
ਸਿਆਸਤ ਹੋ ਰਹੀ ਹੈ।
ਅਤੇ ਸਿਆਸਤ ਹੀ ਕੀਤੀ ਆ। ਬਾਕੀ ਦੂਜੇ ਕਾਂਗਰਸ ਦੇ ਜਿਹੜੇ ਮੈਂਬਰ ਆ, ਉਹਨਾਂ ਤੇ ਸਾਰਿਆਂ ਕਿਹਾ ਵੀ ਸੈਂਟਰ ਨੂੰ ਪੈਸੇ ਦੇਣੇ ਚਾਹੀਦੇ ਆ ਅਤੇ ਨੁਕਸਾਨ ਹੋਇਆ ਪੰਜਾਬ ਦਾ। ਬਾਜਵਾ ਸਾਹਿਬ ਕਹਿ ਇਕੱਲੇ ਹੀ ਕਹਿੰਦੇ ਆ ਵੀ ਪੈਸੇ ਪਏ ਆ ਬਾਰਾਂ ਹਜ਼ਾਰ ਕਰੋੜ, ਉਹ ਵਰਤਿਆ ਨਹੀਂ ਅਜੇ ਪੰਜਾਬ ਸਰਕਾਰ ਨੇ, ਪਹਿਲਾਂ ਉਹ ਵਰਤ ਲੈਣ। ਵੀ ਜੋ ਬੀਜੇਪੀ ਬੋਲਦੀ ਆ ਉਹਨੂੰ ਡਿਫੈਂਡ ਕਰਦੇ ਆ ਬਾਜਵਾ ਸਾਹਿਬ।
ਬਿਲਕੁਲ, ਦੇਖੋ ਵੱਡਾ ਐਲੀਗੇਸ਼ਨ ਇਹਨਾਂ ਨੇ ਵੀ ਲਾਇਆ, ਲੇਕਿਨ ਜਿਸ ਢੰਗ ਦੇ ਨਾਲ ਫੰਡਾਂ ਦੀ ਗੱਲ ਹੋ ਰਹੀ ਹੈ, ਸੈਸ਼ਨ ਦੀ ਕਾਰਵਾਈ ਅੱਜ ਦੀ ਮੁਕੰਮਲ ਹੋ ਚੁੱਕੀ ਹੈ। ਮੁੜ ਤੋਂ ਸੋਮਵਾਰ ਨੂੰ ਦੁਬਾਰਾ ਸੈਸ਼ਨ ਹੋਏਗਾ। ਵੇਖਣ ਵਾਲੀ ਗੱਲ ਰਹੇਗੀ ਕਿ ਉਸ ਦਿਨ ਵਿਰੋਧੀ ਧਿਰ ਔਰ ਸੱਤਾ ਧਿਰ ਕਿਸ ਰੁਖ ਨੂੰ ਲੈ ਕੇ ਸੈਸ਼ਨ ਦੇ ਵਿੱਚ ਐਂਟਰੀ ਕਰਦੇ ਨੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।